ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਰਵਨੀਤ ਬਿੱਟੂ ਵਿਚਾਲੇ ਚੱਲ ਰਹੀ ਤਕਰਾਰ ਨੂੰ ਲੈ ਕੇ ਅਤੇ ਸੀਐਮ KEJRIWAL ਦੇ ਖਿਲਾਫ ਅਹੁਦੇ ਤੋਂ ਹਟਾਉਣ ਦੀ ਪਾਈ ਪਟੀਸ਼ਨ ਨੂੰ ਲੈ ਕੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੁਪਿੰਦਰ ਜੀ।
ਜੀ ਵਰਿੰਦਰ ਜੀ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਐਮਪੀ ਰਵਨੀਤ ਸਿੰਘ ਬਿੱਟੂ ਦੇ ਵਿਚਾਲੇ ਸਿਆਸਤ ਜਿਹੜੀ ਵਿਚਾਲੇ ਜਿਹੜੀ ਬਿਆਨਬਾਜ਼ੀ ਆ ਉਹ ਚੱਲ ਰਹੀ ਆ। ਚਰਨਜੀਤ ਸਿੰਘ ਚੰਨੀ ਹੋਣਾ ਦੇ ਵੱਲੋਂ ਕੇਕ ਕੱਟਿਆ ਜਾਂਦਾ, ਕੇਕ ਕੱਟਣ ਤੋਂ ਬਾਅਦ ਜਿਹੜੀ ਆ ਚਰਚਾ ਜੀ ਛਿੜ ਜਾਂਦੀ ਆ। ਤੁਸੀਂ ਕਿਵੇਂ ਦੇਖ ਰਹੇ ਹੋ ਜਿਹੜੀ ਇਹਨਾਂ ਦੇ ਵਿਚਾਲੇ ਆਪਸ ਵਿਚਾਲੇ ਟਿੱਪਣੀ ਇੱਕ ਦੂਜੇ ਤੇ ਚੱਲ ਰਹੀ ਆ, ਤੁਹਾਡਾ ਕੀ ਕਹਿਣਾ?
ਭੁਪਿੰਦਰ ਜੀ, ਆਹ ਪਰਸੋਂ ਹੀ ਅਜੇ ਆ ਕੇਕ ਵਾਲੇ ਮਾਮਲੇ ਵਿੱਚ ਜਿਸ ਢੰਗ ਨਾਲ ਆਪਣੇ ਚੰਨੀ ਹੋਰਾਂ ਦਾ ਕੇਕ ਕੱਟਿਆ ਸੀਗਾ ਤੇ ਕੇਕ ਨੂੰ ਲੈ ਕੇ ਉਹ ਸਿਆਸਤ ਬੜੀ ਭਖੀ ਸੀ ਜਿਹਦੇ ਤੇ ਕੇਕ ਤੇ ਲਿਖਿਆ ਸੀ ਵੀ ਸਾਡਾ ਚੰਨੀ ਜਲੰਧਰ।
ਜੀ। ਜੀ, ਜੀ।
ਜਲੰਧਰ ਤੋਂ ਉਹਨਾਂ ਨੂੰ ਬਗੈਰ ਕਿਸੇ ਹਾਈ ਕਮਾਂਡ ਦੇ ਹੁਕਮ ਦੇ ਉਹਨਾਂ ਨੂੰ ਇੱਕ ਐਮ ਐਲ ਏ ਸਾਹਿਬ ਨੇ ਆਪਣੇ ਵੱਲੋਂ ਤੇ ਐਲਾਨ ਕਰ ਹੀ ਦਿੱਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਐਮ ਪੀ।
ਜੀ
ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਸਿਆਸਤ ਹੈ ਜਿਹੜੀ ਉਹ ਭਖੀ ਹੋਈ ਹੈ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਵੀ ਇੱਕ ਟਿੱਪਣੀ ਛੱਡਤੀ ਹੈ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਬਾਈ, ਪੰਜ ਫਰਵਰੀ ਦੋ ਹਜ਼ਾਰ ਬਾਈ ਨੂੰ ਫਿਰੋਜ਼ਪੁਰ 'ਚ ਜਿਹੜਾ ਕਾਫਲਾ ਰੋਕਿਆ ਗਿਆ ਸੀਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਹ ਜਾਣਬੁੱਝ ਕੇ ਚੰਨੀ ਹੁਣਾਂ ਨੇ ਰੁਕਵਾਇਆ ਸੀ। ਸੋ ਇਹ ਜਿਹੜੀ ਟਿੱਪਣੀ ਤੋਂ ਬਾਅਦ, ਇਸ ਟਿੱਪਣੀ ਤੋਂ ਬਾਅਦ ਚੰਨੀ ਹੋਰਾਂ ਨੇ ਵੀ ਆਪਣਾ ਜਿਹੜਾ ਪਲਟਵਾਰ ਕੀਤਾ। ਉਹਨਾਂ ਨੇ ਵੀ ਗੱਲ ਦੱਸੀ, ਕਹਿੰਦੇ ਦੇਖੋ ਕਿ ਜਿਸ ਤਰੀਕੇ ਦੇ ਨਾਲ ਇੱਕ ਜਨਾਨੀ ਜਿਹੜੀ ਦੂਜਾ ਵਿਆਹ ਕਰਾ ਕੇ ਦੂਜੇ ਖਸਮ ਕੋਲ ਜਾਂਦੀ ਹੈ ਤਾਂ ਉਹ ਆਪਣੇ ਦੂਜੇ ਘਰ ਵਾਲੇ ਨੂੰ ਖੁਸ਼ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਲੱਛਣ ਕਰਦੀ ਹੈ, ਤਰ੍ਹਾਂ ਤਰ੍ਹਾਂ ਦੇ ਚਰਿੱਤਰ ਕਰਦੀ ਹੈ, ਤੇ ਉਹ ਹਾਲ ਰਵਨੀਤ ਸਿੰਘ ਬਿੱਟੂ ਦਾ, ਕਿਉਂਕਿ ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਜੁਆਇਨ ਹੋ ਗਏ ਨੇ ਤੇ ਉਹਨਾਂ ਨੇ ਬੀਜੇਪੀ ਦੇ ਜਿਹੜੇ ਆਪਣੇ ਆਲਾ ਅਧਿਕਾਰੀ ਨੇ, ਆਲਾ ਜਿਹੜੇ ਉਹਨਾਂ ਦੇ ਲੀਡਰ ਨੇ, ਨੇਤਾ ਨੇ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਛੇੜੀਆਂ ਨੇ।
ਹੂੰ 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 ਜੀ
ਸੋ ਭੁਪਿੰਦਰ ਜੀ, ਗੱਲ ਤਾਂ ਕਿਤੇ ਨਾ ਕਿਤੇ ਠੀਕ ਹੈ, ਜਦੋਂ ਇੱਕ ਸਿਆਸਤਦਾਨ ਕਿਸੇ ਇੱਕ ਪਾਰਟੀ 'ਚ ਹੁੰਦਾ ਤੇ ਉਹਦੇ ਗੁਣਗਾਨ ਕਰਦਾ, ਤੇ ਜਦੋਂ ਛੱਡ ਕੇ ਦੂਜੀ ਪਾਰਟੀ 'ਚ ਜਾਂਦਾ ਤੇ ਉਸ ਦੇ ਗੁਣਗਾਨ ਕਰਨ ਲੱਗ ਜਾਂਦਾ ਤੇ ਪਹਿਲੀ ਵਾਲੀ ਪਾਰਟੀ ਜਿਹੜੀ ਆ ਉਹਦੀਆਂ ਬਦਖੋਈਆਂ ਸ਼ੁਰੂ ਕਰ ਦਿੰਦਾ।
ਹੂੰ ਜੀ ਹੂੰ
ਸੋ ਇਹ ਸਿਆਸਤ ਹੈ ਭੁਪਿੰਦਰ ਜੀ। ਸੋ ਇਸ ਤਰੀਕੇ ਦੇ ਜਿਹੜੇ ਸਾਡੇ ਕਰੈਕਟਰ ਨੇ, ਸਾਡੇ ਲੀਡਰ ਨੇ, ਜੇ ਇਹੋ ਜਿਹੇ ਕੋਈ ਕੰਮ ਕਰਦੇ ਨੇ ਤਾਂ ਸਾਨੂੰ ਹੈਰਾਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਵਰਿੰਦਰ ਜੀ, ਇੱਕ ਸੀਐਮ KEJRIWAL ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ KEJRIWAL ਦੇ ਖਿਲਾਫ ਉਹਨਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਉਣ ਦੇ ਲਈ ਪੀਆਈਐਲ ਪੈਂਦੀ ਹੈ, ਪਟੀਸ਼ਨ ਪੈਂਦੀ ਆ ਅਤੇ ਹੁਣ ਉਸ ਪਟੀਸ਼ਨ ਨੂੰ ਦਿੱਲੀ HIGHCORT ਦੇ ਵੱਲੋਂ ਰੱਦ ਕਰ ਦਿੱਤਾ ਗਿਆ, ਤੇ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਦੇਖੋ, ਪਿਛਲੇ ਹਫਤੇ ਹਿੰਦੂ ਸੈਨਾ ਨਾਂ ਦਾ ਇੱਕ ਅਦਾਰਾ ਹੈਗਾ, ਉਹਨਾਂ ਦੇ ਜਿਹੜੇ ਉਸ ਦੇ ਨੈਸ਼ਨਲ ਪ੍ਰੈਜ਼ੀਡੈਂਟ, ਕੌਮੀ ਪ੍ਰਧਾਨ ਵਿਸ਼ਨੂੰ ਗੁਪਤਾ ਨੇ ਇੱਕ public interest litigation Delhi high court 'ਚ ਪਾਈ ਸੀ ਕਿ ਅਰਵਿੰਦ KEJRIWAL ਇਸ ਵੇਲੇ ਈਡੀ ਦੀ ਰਿਮਾਂਡ ਤੇ ਚੱਲ ਰਹੇ ਨੇ ਸ਼ਰਾਬ ਘੁਟਾਲੇ ਨੂੰ ਲੈ ਕੇ, ਤੇ ਉਹਨਾਂ ਨੂੰ ਪ੍ਰਧਾਨ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇ।
ਜੀ ਜੀ
ਉਹਦੇ ਵਿੱਚ ਅੱਜ ਸੁਣਵਾਈ ਦੇ ਵਿੱਚ ਮਾਣਯੋਗ HIGHCORT ਨੇ ਉਸ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ, ਪੀਆਈਐਲ ਨੂੰ ਰੱਦ ਕਰ ਦਿੱਤਾ ਹੈ। ਤੇ ਉਹਦੇ 'ਚ ਉਹਨਾਂ ਨੇ ਕਿਹਾ ਕਿ ਦੇਖੋ, ਇਹ ਜਿਹੜੀ ਰੈਮਡੀ ਹੈ ਇਹ ਜਾਂ ਤੇ ਹੈਗੀ ਹੈ ਐਲਜੀ ਕੋਲ, ਯਾਨੀ ਲੈਫਟੀਨੈਂਟ ਗਵਰਨਰ ਕੋਲ, ਜਾਂ ਫਿਰ ਰਾਸ਼ਟਰਪਤੀ ਕੋਲ ਹੈ। ਸੋ ਜਿਸ ਤਰੀਕੇ ਦੇ ਨਾਲ ਇਹ ਪਟੀਸ਼ਨ ਰੱਦ ਕੀਤੀ ਗਈ ਹੈਗੀ ਹੈ, ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਕਾਨੂੰਨ ਜਿਹੜਾ ਹੈਗਾ ਉਹ ਹਲਕਾ ਫੁਲਕਾ ਹੀ ਲਾ ਲਓ, ਇਹ ਮੈਨੂੰ ਲੱਗਿਆ ਕਿ ਅਰਵਿੰਦ KEJRIWAL ਦੀ ਫੇਵਰ 'ਚ ਥੋੜ੍ਹਾ ਜਿਹਾ ਲੱਗਿਆ, ਕਿਉਂਕਿ ਜ਼ਿਆਦਾ ਕਰਕੇ ਤੁਸੀਂ ਦੇਖ ਲਓ ਕਿ ਜੋ ਕੁਝ ਵੀ ਹੋਇਆ ਸਭ ਨੂੰ ਪਤਾ ਹੈ, ਜਿਸ ਢੰਗ ਨਾਲ ਅਰਵਿੰਦ KEJRIWAL ਦੇ ਨਾਲ ਈਡੀ ਦੀ ਰੇਡ ਲਾ ਲਓ, ਜਾਂ ਜਿਸ ਢੰਗ ਨਾਲ ਨੌ ਸੰਮਣ ਆਏ ਨੇ, ਜਾਂ ਜੋ ਕਾਰਵਾਈਆਂ ਕੀਤੀਆਂ ਗਈਆਂ ਨੇ, ਜਾਂ ਜਿਸ ਤਰੀਕੇ ਦੇ ਨਾਲ ਬੀਤੇ ਲੰਘੇ ਦਿਨੀ ਸੰਜੇ ਸਿੰਘ ਨੂੰ ਜ਼ਮਾਨਤ ਮਿਲੀ ਹੈ, ਉਹਦੇ ਪਿੱਛੇ ਕੀ ਕੀ ਜੋ ਕੁਝ ਹੋਇਆ, ਤਾਂ ਮੈਨੂੰ ਲੱਗਦਾ ਨਹੀਂ ਕਿਸੇ ਤੋਂ ਇਹ ਸਭ ਚੀਜ਼ਾਂ ਲੁਕੀਆਂ ਹੋਈਆਂ ਨੇ। ਸੋ ਅੱਜ ਜੇ ਗੱਲ ਕਰੀਏ ਅਰਵਿੰਦ KEJRIWAL ਦੀ, ਤੇ ਅਰਵਿੰਦ KEJRIWAL ਬਾਰੇ ਆਪਾਂ ਬੀਤੇ ਦਿਨੀ ਵੀ ਗੱਲ ਕੀਤੀ ਸੀ ਕਿ ਕਿ ਉਹ ਪੰਦਰਾਂ ਦਿਨਾਂ ਦੇ ਜੁਡੀਸ਼ਰੀ ਰਿਮਾਂਡ ਤੇ ਨੇ, ਤੇ ਉੱਥੇ ਦੱਸਿਆ ਜਾ ਰਿਹਾ ਸਾਢੇ ਚਾਰ ਕਿਲੋ ਜਿਹੜਾ ਉਹਨਾਂ ਦਾ ਵਜ਼ਨ ਘਟ ਗਿਆ। ਦੱਸਿਆ ਤੇ ਇਹ ਵੀ ਜਾ ਰਿਹਾ ਕਿ ਉੱਥੇ ਉਹਨਾਂ ਦੀ ਜਿਹੜੀ ਰੂਟੀਨ ਹੈ ਉਹ ਜਾਂ ਤੇ ਕਿਤਾਬਾਂ ਪੜ੍ਹਦੇ ਨੇ ਜਾਂ ਫਿਰ ਉਹ ਯੋਗਾ ਤੇ ਮੈਡੀਟੇਸ਼ਨ ਕਰਦੇ ਨੇ ਦਿਨ 'ਚ ਦੋ ਵਾਰ। ਸੋ ਟੈਲੀਵਿਜ਼ਨ ਵੀ ਉਹਨਾਂ ਨੂੰ ਮੁਹੱਈਆ ਕਰਵਾ ਕੇ ਦਿੱਤਾ ਗਿਆ ਸੀਗਾ ਵੀਹ ਕੁ ਚੈਨਲਾਂ ਵਾਲਾ ਤੋਂ, ਟੈਲੀਵਿਜ਼ਨਾਂ ਦੇ ਕਹਿੰਦੇ ਵੀ ਜ਼ਿਆਦਾ ਸ਼ੌਕੀਨ ਨਹੀਂ ਹੈਗੇ ਤੇ ਉੱਥੇ ਕਿਤਾਬ ਪੜ੍ਹਦੇ ਰਹਿੰਦੇ ਨੇ। ਸੋ ਭੁਪਿੰਦਰ ਜੀ, ਜੋ ਇਸ ਵੇਲੇ ਸਾਡੀ ਸਿਆਸਤ ਜਿਹੜੀ ਹੈਗੀ ਹੈ ਉਹ ਇੰਨੇ ਹੇਠਲੇ ਪੱਧਰ ਤੇ ਪਹੁੰਚ ਗਈ ਹੈ। ਅੱਜ ਤੋਂ ਪਹਿਲਾਂ ਆਪਾਂ ਕੁਝ ਲੀਡਰਾਂ ਦੀ ਗੱਲ ਸੁਣਦੇ ਹੁੰਦੇ ਸੀ ਨਾ, ਤੇ ਕਿਤੇ ਨਾ ਕਿਤੇ ਐਥਿਕਸ, ਕਿਤੇ ਨਾ ਕਿਤੇ ਕੋਈ ਨਾ ਕੋਈ ਕਰੈਕਟਰ ਹੁੰਦਾ ਸੀਗਾ, ਚਰਿੱਤਰਵਾਨ ਹੁੰਦੇ ਸੀਗੇ। ਦੂਸਰੀ ਜਿਹੜੀ ਓਪੋਜੀਸ਼ਨ ਪਾਰਟੀ ਦੇ ਲਈ ਵੀ ਸੱਤਾਧਾਰੀ ਪਾਰਟੀ ਜਿਹੜੀ ਹੁੰਦੀ ਆ ਉਹ ਇੱਕ ਪ੍ਰੋਟੋਕਾਲ ਦੇ ਹਿਸਾਬ ਨਾਲ ਚੱਲਦੀ ਹੁੰਦੀ ਸੀਗੀ। ਪਰ ਜੋ ਕੁਝ ਅੱਜ ਕੱਲ੍ਹ ਜੋ ਕੁਝ ਵੀ ਵਾਪਰ ਰਿਹਾ, ਜੋ ਕੁਝ ਵੀ ਹੋ ਰਿਹਾ, ਤੇ ਉਹ ਉਹਦੇ ਬਾਰੇ ਕੋਈ ਜ਼ਿਆਦਾ ਕਹਿਣ ਸੁਣਨ ਦੀ ਗੱਲ ਨਹੀਂ ਹੈ, ਉਹ ਸਭ ਨੂੰ ਹੀ ਪਤਾ ਹੈ। ਮੇਨ ਮੁੱਦੇ ਜਿਹੜੇ ਹੈਗੇ ਨੇ ਦੇਸ਼ ਦੇ, ਉਹ ਹੱਲ ਕੀਤੇ ਨਹੀਂ ਜਾ ਰਹੇ। ਸਿਆਸਤ ਲਈ ਆਪਣੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਵੱਡਾ ਦੱਸਿਆ ਜਾ ਰਿਹਾ ਹੈ ਕਿ ਸਾਡੀ ਜਿਹੜੀ ਸਰਕਾਰ ਹੈ ਜਾਂ ਸਾਡੀ ਪਾਰਟੀ ਹੈ ਸਭ ਤੋਂ ਵਧੀਆ ਹੈ, ਅਸੀਂ ਇਹ ਕਰਤਾ, ਅਸੀਂ ਉਹ ਕਰਤਾ। ਔਰ ਮੀਡੀਆ ਵਾਲੇ ਵੀ ਜਿਹੜੇ ਹੈਗੇ ਨੇ ਸਾਡੇ ਕਈ ਚੈਨਲ ਜਿਹੜੇ ਉਹ ਅਸਲੀਅਤ ਦਿਖਾ ਕੇ ਰਾਜੀ ਨਹੀਂ ਹੈਗੇ। ਦੇਖੋ, ਜਿਸ ਢੰਗ ਨਾਲ ਆ ਕੁਝ ਦਿਨ ਪਹਿਲਾਂ ਹੀ ਨੈਸ਼ਨਲ ਅਨਇੰਪਲੋਇਮੈਂਟ ਇੰਪਲੋਇਮੈਂਟ ਰਿਪੋਰਟ ਆਈ ਸੀ ਵੀ ਸਾਡੇ ਦੇਸ਼ ਦੇ ਵਿੱਚ ਜਿਹੜੇ ਯੰਗ ਨੇ, ਨੌਜਵਾਨ ਨੇ, ਉਹ ਤਿਰਾਸੀ ਫੀਸਦੀ ਜਿਹੜੇ ਟੋਟਲ ਅਨਇੰਪਲੋਇ ਚੋਂ ਅਨਇੰਪਲੋਇਮੈਂਟ ਚੋਂ ਟੋਟਲ ਚੋਂ ਤਿਰਾਸੀ ਫੀਸਦੀ ਨੌਜਵਾਨ ਜਿਹੜੇ ਨੇ ਉਹ ਅਨਇੰਪਲੋਇਡ ਨੇ। ਤੇ ਹੁਣ ਅੱਜ ਦੀ ਇੱਕ ਨਵੀਂ ਰਿਪੋਰਟ ਆਈ ਹੈ, ਬੜੀ ਹੈਰਾਨ ਕਰਕੇ ਰੱਖ ਦੇਣ ਵਾਲੀ ਹੈ ਕਿ I I T Bombay, Indian Institute of Technology Bombay, ਜਿਹੜਾ ਕਿ ਹਿੰਦੁਸਤਾਨ ਦਾ ਸਿਰਕੜਵਾਂ ਇੱਕ ਇੰਸਟੀਟਿਊਸ਼ਨ ਹੈ ਇੰਜੀਨੀਅਰਿੰਗ ਦਾ, ਜੇ ਆਪਾਂ ਗੱਲ ਕਰ ਲਈਏ ਨਾ ਤਾਂ ਉੱਥੇ ਦਾਖਲਾ ਲੈਣਾ ਸੌਖਾ ਨਹੀਂ ਹੈ। ਖਾਸ ਤੌਰ ਤੇ ਜੇ ਆਪਾਂ ਕੰਪਿਊਟਰ ਸਾਇੰਸ ਬ੍ਰਾਂਚ ਦੀ ਗੱਲ ਕਰ ਲਈਏ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਕਿਸੇ ਦਾ ਆਈ ਏ ਐਸ ਬਣਨਾ ਯੂ ਪੀ ਐਸ ਸੀ clear ਕਰਕੇ ਸੌਖਾ ਹੈ, ਪਰ ਕੰਪਿਊਟਰ ਸਾਇੰਸ ਬ੍ਰਾਂਚ ਦੇ ਵਿੱਚ ਆਈ I T Bombay ਦੇ ਵਿੱਚ ਦਾਖਲਾ ਲੈਣਾ ਔਖਾ ਹੈ। ਤੇ ਉੱਥੇ ਦਾ ਜੋ ਹਾਲ ਹੈ, ਉੱਥੇ ਜੇ ਆਪਾਂ ਗੱਲ ਕਰੀਏ ਤੇ ਉੱਥੇ ਇਸ ਸਾਲ ਵੈਸੇ ਤੇ ਜਿਹੜੇ ਇਹੋ ਜਿਹੇ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਪਲੇਸਮੈਂਟ ਜਿਹੜੀ ਰੇਸ਼ੋ ਸੌ ਫੀਸਦੀ ਹੁੰਦੀ ਹੈ, ਪਰ ਇਸ ਵਾਲੀ ਤੇ ਹੈਰਾਨ ਕਰਨ ਵਾਲੀ ਗੱਲ ਆਈ ਹੈ ਕਿ ਦੋ ਹਜ਼ਾਰ ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਰਜਿਸਟਰਡ ਕੀਤਾ ਸੀ ਪਲੇਸਮੈਂਟ ਵਾਸਤੇ, ਪਰ ਉਹਨਾਂ ਚੋਂ ਸੱਤ ਸੌ ਬਾਰਾਂ ਜਿਹੜੇ ਨੇ ਤਕਰੀਬਨ ਛੱਤੀ ਫੀਸਦੀ ਦੇ ਲਾਗੇ ਸਟੂਡੈਂਟਸ ਨੂੰ ਪਲੇਸਮੈਂਟ ਨਹੀਂ ਮਿਲੀ, ਨੌਕਰੀ ਨਹੀਂ ਮਿਲੀ। ਆਈ I T Bombay ਵਰਗੇ ਇੰਸਟੀਟਿਊਸ਼ਨਸ ਦਾ ਇਹ ਹਾਲ ਹੈ। ਦੂਜੇ ਪਾਸੇ ਪਤਾ ਲੱਗਿਆ ਬਿਟਸ ਪਲਾਨੀ ਵਰਗੇ ਇੰਸਟੀਟਿਊਸ਼ਨ ਜਿਹੜੇ ਸਿਰਕੜਵੇਂ ਇੰਸਟੀਟਿਊਸ਼ਨਸ ਨੇ ਉਹਨਾਂ ਦੀ ਵੀ ਪਲੇਸਮੈਂਟ ਜਿਹੜੀ ਹੈਗੀ ਹੈ ਉਹ ਨਹੀਂ ਹੋਈ, ਤੇ ਈਵਨ ਕਿ ਉੱਥੋਂ ਦੇ ਜਿਹੜੇ ਅਹੁਦੇਦਾਰ ਨੇ, ਅਧਿਕਾਰੀ ਹੈ, ਉਹਨਾਂ ਨੇ ਆਪਣੇ ਐਲੂਮਨੀ ਸੀ ਜਿਹੜੇ ਉਹਨਾਂ ਨੂੰ ਚਿੱਠੀ ਪਾਈ ਕਿ ਸਾਡੇ ਜਿਹੜੇ ਸਟੂਡੈਂਟਸ ਨੇ ਇਹ ਸਾਡੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਕਬੂਲ ਕੀਤੀ ਜਾਵੇ ਬੇਨਤੀ ਵੀ ਇਹਨਾਂ ਦੀ ਸੌ ਫੀਸਦ ਦੀ ਪਲੇਸਮੈਂਟ ਦੇ ਵਿੱਚ ਆਪਣੇ ਤੁਸੀਂ ਇੰਸਟੀਟਿਊਸ਼ਨ ਦੇ ਸਟੂਡੈਂਟਸ ਦੀ ਹੈਲਪ ਕਰੋ। ਇਹੀ ਹਾਲ ਆਈ I am Lucknow ਦਾ ਪਿੱਛੇ ਜਿਹੇ ਸੁਣਨ ਨੂੰ ਮਿਲਿਆ ਸੀਗਾ। ਉਹਨਾਂ ਨੇ ਵੀ ਆਪਣੇ ਐਲੂਮਨਾਈ ਜਿਹੜੇ ਉੱਥੋਂ ਦੇ ਪੜ੍ਹੇ ਸੀ, ਪੜ੍ਹ ਲਿਖ ਕੇ ਜਿਹੜੇ ਵੱਡੇ ਵੱਡੇ ਅਦਾਰਿਆਂ ਦੇ ਉੱਤੇ ਕੋਈ ਸੀ ਈ ਓ ਹੈ ਤੇ ਕੋਈ ਕਿਸੇ ਵੱਡੇ ਅਹੁਦੇ ਤੇ ਹੈ, ਉਹਨਾਂ ਨੂੰ ਕਿਹਾ ਸੀਗਾ, ਰਿਕੁਐਸਟ ਕੀਤੀ ਸੀਗੀ ਕਿ ਜਿਹੜੇ ਪਾਸ ਆਊਟ ਹੈਗੇ ਨੇ ਇਹ ਸਟੂਡੈਂਟਸ, ਇਹਨਾਂ ਦੀ ਪਲੇਸਮੈਂਟ ਦੇ ਵਿੱਚ ਮਦਦ ਕਰੋ। ਭੁਪਿੰਦਰ ਜੀ, ਜਦ ਐਡੇ ਵੱਡੇ ਵੱਡੇ ਅਦਾਰਿਆਂ ਦਾ ਇਹ ਹਾਲ ਹੈ ਤੇ ਜਿਹੜੇ ਆਮ ਇੰਜੀਨੀਅਰਿੰਗ ਕਾਲਜ ਜਾਂ ਐਮ ਬੀ ਏ ਕਾਲਜ ਨੇ ਜਾਂ ਆਮ ਕਾਲਜ ਨੇ, ਉਹਨਾਂ ਦੀ ਅਨਇੰਪਲੋਇਮੈਂਟ ਰੇਟ ਤੁਸੀਂ ਖੁਦ ਸੋਚ ਸਕਦੇ ਹੋ ਵੀ ਕਿਸ ਢੰਗ ਨਾਲ ਉਹ ਅਦਾਰੇ ਚੱਲਦੇ ਹੋਣਗੇ। ਲੱਖਾਂ ਦੀਆਂ ਫੀਸਾਂ ਖਰਚਣ ਤੋਂ ਬਾਅਦ ਵੀ ਬੱਚਿਆਂ ਨੂੰ ਕਿਤੇ ਨੌਕਰੀ ਨਹੀਂ ਮਿਲਦੀ ਹੋਊਗੀ, ਤੁਸੀਂ ਸੋਚ ਸਕਦੇ ਹੋ। ਹੁਣ ਜਿਸ ਤਰ੍ਹਾਂ ਇੱਕ ਰਿਪੋਰਟ ਤੇ ਇਹ ਵੀ ਆਈ ਹੈ ਕਿ ਦੇਖੋ, ਜਿਹੜਾ ਇੱਕ ਅਨਪੜ੍ਹ ਬੰਦਾ, ਜਿਹੜਾ ਲਿਟਰੇਟ ਨਹੀਂ ਹੈ, ਜਿਹਦੇ ਕੋਲ ਕੋਈ ਸਰਟੀਫਿਕੇਟ ਡਿਗਰੀ ਨਹੀਂ ਹੈ, ਉਹਦਾ ਜਿਹੜਾ ਨੌਕਰੀ ਪਾਣਾ ਜ਼ਿਆਦਾ ਆਸਾਨ ਹੈ ਕਿਸੇ ਗ੍ਰੈਜੂਏਟ ਦੇ ਨਾਲੋਂ।
ਗ੍ਰੈਜੂਏਟ ਨੂੰ ਬੰਦੇ ਨੂੰ ਨੌਕਰੀ ਨਹੀਂ ਮਿਲਦੀ ਜਲਦੀ ਕਿਤੇ, ਤੇ ਅਨਪੜ੍ਹ ਜਿਹੜਾ ਬੰਦਾ ਉਹ ਨੌਕਰੀ ਲੈ ਲੈਂਦਾ, ਕਿਉਂਕਿ ਗ੍ਰੈਜੂਏਟ ਬੰਦੇ ਦਾ ਇੱਕ ਹੁੰਦਾ ਕਿ ਅਸੀਂ ਇੰਨੇ ਪੜ੍ਹੇ ਲਿਖੇ ਹਾਂ ਤਾਂ ਸਾਨੂੰ ਆਪਣੇ ਪੱਧਰ ਦੀ, ਆਪਣੇ ਲੈਵਲ ਦੀ, ਆਪਣੀ ਪੜ੍ਹਾਈ ਦੇ ਅਨੁਸਾਰ ਨੌਕਰੀ ਚਾਹੀਦੀ, ਉਹ ਮਿਲਦੀ ਨਹੀਂ ਪਈ।
ਜੀ
ਪਰ ਜਿਹੜੇ ਬੰਦੇ ਛੋਟਾ ਜਿਹੜਾ ਬੰਦਾ ਪੜ੍ਹਿਆ ਲਿਖਿਆ ਨਹੀਂ, ਉਹ ਕਹਿੰਦਾ ਯਾਰ ਜਿਹੜੀ ਮਰਜ਼ੀ ਨੌਕਰੀ ਮਿਲ ਜੇ, ਅਸੀਂ ਢਿੱਡ ਪਾਲਣਾ, ਬੱਚੇ ਪਾਲਣੇ ਆ, ਤੇ ਉਹ ਕਿਤੇ ਨਾ ਕਿਤੇ ਕੰਮ ਲੈਣ 'ਚ ਸਫਲ ਹੋ ਜਾਂਦਾ। ਸੋ ਜਿਹੜੀਆਂ ਵੱਡੀਆਂ, ਜਿਨ੍ਹਾਂ ਨੇ ਐਡੇ ਐਡੇ ਰਾਤਾਂ ਜਾਗ ਕੇ ਦੋ ਦੋ ਸਾਲ, ਤਿੰਨ ਤਿੰਨ ਸਾਲ ਦੀ ਮਿਹਨਤ ਕਰਨ ਤੋਂ ਬਾਅਦ ਆਈ I T ਵਰਗੇ ਇੰਸਟੀਟਿਊਸ਼ਨ 'ਚ ਜਾਂਦੇ ਨੇ, ਜੇ ਈ ਈ ਐਡਵਾਂਸ ਵਰਗੇ ਐਗਜ਼ਾਮ ਪਾਸ ਕਰਕੇ। ਇਸ ਵਾਰ ਵੀ ਦੇਖੀਏ ਨਾ ਤੇ ਤਕਰੀਬਨ ਸਾਢੇ ਬਾਰਾਂ ਲੱਖ ਬੱਚਿਆਂ ਨੇ ਜੇ ਈ ਈ ਮੇਨ ਦਾ ਜਿਹੜਾ ਸੀ ਫਾਰਮ ਭਰਿਆ ਸੀ, ਜਿਹਦੇ ਚੋਂ ਢਾਈ ਲੱਖ ਬੱਚਿਆਂ ਨੇ ਅੱਗੇ ਜਿਹੜਾ ਹੈਗਾ ਆਈ I T ਵਰਗੇ ਇੰਸਟੀਟਿਊਸ਼ਨ 'ਚ ਅਪਲਾਈ ਕਰਨਾ ਸੀਗਾ, ਕਿਉਂਕਿ ਜੇ ਈ ਈ ਮੇਨ ਤੋਂ ਬਾਅਦ ਜੇ ਈ ਈ ਐਡਵਾਂਸ ਦਾ ਪੇਪਰ ਹੁੰਦਾ। ਉਹਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਸਤਾਰਾਂ ਹਜ਼ਾਰ ਦੇ ਲਾਗੇ ਚਾਗੇ ਸੀਟਾਂ ਹੈਗੀਆਂ ਨੇ ਆਈ I T ਦੀਆਂ। ਤੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਦੁਨੀਆ ਦੇ ਸਭ ਤੋਂ ਮੁਸ਼ਕਲ ਐਗਜ਼ਾਮੀਨੇਸ਼ਨਸ ਦੇ ਵਿੱਚੋਂ ਸਾਡਾ ਜੇ ਈ ਈ ਐਡਵਾਂਸ ਦਾ ਜਿਹੜਾ ਹੈਗਾ ਐਗਜ਼ਾਮ ਹੁੰਦਾ, ਜਿਹੜਾ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਬੱਚਾ ਉੱਥੇ ਪਹੁੰਚਦਾ, ਉਹ ਵੀ ਸੌ ਫੀਸਦੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ ਵੀ ਜਿਹੜੀ ਹੈ ਰੁਜ਼ਗਾਰ ਮਿਲੂਗਾ। ਦੇਖੋ, ਬਾਅਦ ਚੋਂ ਮਿਲ ਜੇ ਜਾਂ ਘੱਟ ਤਨਖਾਹ ਤੇ ਮਿਲੇ, ਅੰਡਰ ਇੰਪਲੋਇਮੈਂਟ ਦੀ ਬੜੀ ਵੱਡੀ ਸਮੱਸਿਆ ਹੈ। ਐਡਾ ਪੜ੍ਹਨ ਤੋਂ ਪਿੱਛੇ ਜੇ ਇੱਕ ਹੋਰ ਖਬਰ ਸੁਣਨ ਨੂੰ ਆਈ ਸੀਗੀ ਕੁਝ ਸਾਲ ਪਹਿਲਾਂ ਕਿ ਇੱਕ ਆਈ I T ਤੋਂ ਇੰਟੈਗਰੇਟਡ ਡਿਗਰੀ ਕੀਤੀ ਸੀ ਬੀਟੈਕ ਐਮਟੈਕ ਦੀ ਇੱਕ ਸਟੂਡੈਂਟ ਨੇ, ਤੇ ਉਹ ਡੀ ਗ੍ਰੇਡ ਦੀ ਨੌਕਰੀ ਕਰ ਰਿਹਾ ਸੀ ਰੇਲਵੇ 'ਚ। ਲਾਈਨਾਂ ਸਿੱਧੀਆਂ ਕਰਨ ਨੂੰ ਜਾਂ ਲਾਈਨਾਂ ਦੀ ਜਿਹੜੀਆਂ ਦੇਖਿਆ ਨੀ ਹਥੌੜੇ ਲੈ ਕੇ ਗਏ ਹੁੰਦੇ ਨੇ ਮਜ਼ਦੂਰ, ਉਹ ਨੌਕਰੀ ਕਰਦਾ ਪਿਆ ਸੀਗਾ, ਉੱਥੇ ਸਿਲੈਕਸ਼ਨ ਹੋ ਗਈ ਸੀ।
ਜੀ
ਸੋ ਅੱਜ ਸਾਡੇ ਦੇਸ਼ ਦੇ ਵਿੱਚ ਅਨਇੰਪਲੋਇਮੈਂਟ ਦੀ ਜਿਹੜੀ ਦਰ ਇਹੋ ਜਿਹੀ ਹੈ, ਸਾਡੀਆਂ ਸਰਕਾਰਾਂ ਇਹ ਕਹਿੰਦੀਆਂ ਕਿ ਅਸੀਂ ਕੱਦੂ 'ਚ ਮੋਰੀ ਕਰਤੀ, ਅਸਮਾਨ ਨੂੰ ਪੜਾਲ ਪਲਾੜ ਨੂੰ ਰਾਕਟ ਲਾਤੇ ਨੇ, ਪਰ ਦੂਜੇ ਪਾਸੇ ਜੇ ਸਾਡੀਆਂ ਸਰਕਾਰਾਂ ਇਹੋ ਜਿਹੇ ਮੁੱਦਿਆਂ ਦੇ ਉੱਤੇ ਚਰਚਾ ਕਰਕੇ ਇਹੋ ਜਿਹੇ ਮੁੱਦਿਆਂ ਦੇ ਉੱਤੇ ਸਮੱਸਿਆਵਾਂ ਹੱਲ ਕਰ ਦੇਣ, ਤੇ ਮੈਂ ਕਹਿੰਦਾ ਸਾਡਾ ਦੇਸ਼ ਵੀ ਜਿਹੜਾ ਹੈਗਾ ਨਾ ਉਹ ਬਹੁਤ ਛੇਤੀ ਤਰੱਕੀ ਕਰ ਜਾਵੇ। ਸਿਆਸਤ ਇਸ ਵੇਲੇ ਹੋ ਰਹੀ ਹੈ ਜਿਸ ਢੰਗ ਨਾਲ ਸਾਡੇ ਐਮਪੀ ਨੇ, ਐਮਪੀ ਦੀਆਂ ਚੋਣਾਂ 'ਚ ਤੁਸੀਂ ਦੇਖ ਲਓਗੇ ਕਿਸ ਢੰਗ ਨਾਲ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਜਾ ਰਹੇ ਨੇ। ਕਿਸੇ ਨੂੰ ਪਾਰਟੀ ਨਾਲ ਮੋਹ ਪਿਆਰ ਜਾਂ ਪਾਰਟੀ ਦੇ ਐਥਿਕਸ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਤੇ ਖੈਰ ਪਾਰਟੀਆਂ ਦੇ ਐਥਿਕਸ ਵੀ ਨਹੀਂ ਰਹੇ, ਇੱਕ ਪਾਰਟੀ ਦੂਜੀ ਪਾਰਟੀ 'ਚ ਜਾ ਰਹੇ ਨੇ, ਉਹਨਾਂ ਨੂੰ ਸਿਰਫ ਇਹ ਹੈ ਕਿ ਸਾਨੂੰ ਟਿਕਟਾਂ ਮਿਲ ਜਾਣ, ਸਾਨੂੰ ਸੀਟ ਮਿਲ ਜੇ, ਅਸੀਂ ਪੰਜ ਸਾਲ ਲੋਕਾਂ ਦੀ ਸੇਵਾ ਦੇ ਨਾਂ ਤੇ ਆਪਣੀ ਪਾਵਰ ਦਾ ਜਿਹੜਾ ਹੈਗਾ ਉਹ ਆਨੰਦ ਮਾਣੀਏ।
ਜੀ ਜੀ ਵਿਰੇਂਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਪੱਖ ਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।